14 ਅਕਤੂਬਰ 2015 ਨੂੰ ਜਿਹੜੀ ਲੜਾਈ ਲੜ ਰਹੇ ਸੀ, ਸ਼ੁਰੂ ਹੋਈ ਸੀ ਉਸ ਗੋਲੀਕਾਂਡ ਤੋਂ ਬਾਅਦ, ਅੱਜ ਵੀ ਉੱਥੇ। ਜੇ ਸਰਕਾਰਾਂ ਨੇ ਕੁਝ ਕੀਤਾ ਤਾਂ ਉਹ ਲੋਕਾਂ ਨੂੰ ਦੱਸਿਆ ਜਾਵੇ ਵੀ ਆਹ ਕੁਝ ਹੋ ਚੁੱਕਿਆ। ਸਾਡੀ ਤਾਂ ਇੱਕੋ ਇੱਕ ਮੰਗ ਇਸ 'ਚ ਰਹੀ ਆ ਕਿ ਇਸ ਕੇਸ ਦੇ ਦੋਸ਼ੀ ਜਨਤਕ ਕਰਕੇ ਟ੍ਰਾਇਲ ਸ਼ੁਰੂ ਕੀਤਾ ਜਾਵੇ, ਸਾਨੂੰ ਪਤਾ ਤਾਂ ਲੱਗੇ ਵੀ ਅਸੀਂ ਕਿਹਦੇ ਖਿਲਾਫ ਲੜਨਾ। ਅਸੀਂ ਵਰਬਲੀ ਬੋਲ ਕੇ ਤਾਂ ਕਹਿ ਦਿੰਦੇ ਹਾਂ ਕਿ ਫਲਾਨਾ ਦੋਸ਼ੀ ਆ, ਫਲਾਨਾ ਦੋਸ਼ੀ ਆ, ਪਰ ਕੀ ਉਹ ਇਹਨਾਂ ਦੇ ਕਾਗਜ਼ਾਂ ਦੇ ਵਿੱਚ ਉਹਦੇ ਨਾਲ ਲੜਾਈ ਲੜ ਸਕਦੇ ਆ? ਜੇ ਅਸੀਂ ਕਹੀਏ ਕਿ ਇਹ ਉਹਨਾਂ ਦੋਸ਼ੀਆਂ ਨੂੰ ਸਜ਼ਾ ਦੇ ਸਕਦੇ ਆ, ਉਹ ਇਹਨਾਂ ਦੇ ਵੱਸ ਦੀ ਗੱਲ ਵੀ ਨਹੀਂ। ਇੱਥੇ ਡਿਕਟੇਟਰ ਰਾਜ ਜ਼ਰੂਰ ਹੈਗਾ, ਪਰ ਉਹਨਾਂ ਵਾਸਤੇ ਨਹੀਂ, ਉਹ ਸਾਡੇ ਵਾਸਤੇ ਆ। ਕਿਸੇ ਨੂੰ ਫੜ ਕੇ ਬੰਦ ਕਰਨਾ ਜੇਲ੍ਹ ਦੇ ਵਿੱਚ, ਉਹ ਸਿੱਖਾਂ ਨੂੰ, ਨੌਜਵਾਨਾਂ ਨੂੰ ਫੜ ਕੇ ਤਾਂ ਇੱਥੋਂ ਕੀ ਸਟੇਟ ਤੋਂ ਬਾਹਰ ਦੀਆਂ ਜੇਲ੍ਹਾਂ 'ਚ ਹੀ ਬੰਦ ਕੀਤਾ ਜਾ ਸਕਦਾ, ਕਿਉਂਕਿ ਇਹਨਾਂ ਦੇ ਹੱਥ 'ਚ ਪਾਵਰ ਆ। ਪਰ ਜੇ ਕੋਈ ਸਾਡਾ ਬੰਦਾ ਮਾਰਿਆ ਹੋਵੇ ਜਿਨ੍ਹਾਂ ਨੇ, ਉਹਨਾਂ ਨੂੰ ਅਸੀਂ ਕਹਿ ਦਈਏ ਵੀ ਇਹਨਾਂ ਤੇ ਕਾਰਵਾਈਆਂ ਕਰਾਓ ਜਾਂ ਕਰੋ, ਉਹ ਇਹਨਾਂ ਦੇ ਹੱਥ 'ਚ ਪਾਵਰ ਨਹੀਂ। ਸਾਨੂੰ ਇਹ ਹਾਸੋਹੀਣੇ ਮਜ਼ਾਕਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇੱਕ ਤਾਂ ਦੋਸ਼ੀ ਹੋਵੇ, ਦੂਜਾ ਕਹੇ ਉੱਥੇ ਮੈਂ ਹੈ ਹੀ ਨਹੀਂ। ਪਿੱਛੇ ਜੇ ਚਰਨਜੀਤ ਸ਼ਰਮਾ ਨੇ ਆਪਣੀ ਐਪਲੀਕੇਸ਼ਨ ਲਾਈ ਆ, ਇੱਥੇ ਗੋਲੀ ਚਲਾਉਣ ਦੇ ਵਿੱਚ ਮੁੱਖ ਭੂਮਿਕਾ ਉਹਦੀ ਹੋਵੇ ਤੇ ਉਹ ਕਹੇ ਮੈਂ ਤਾਂ ਉੱਥੇ ਹੈ ਨਹੀਂ। ਫਿਰ ਜਿਨ੍ਹਾਂ ਦੇ ਮਰੇ ਆ, ਜਿਨ੍ਹਾਂ ਦੇ ਮਾਰੇ ਆ, ਜਿਹੜੇ ਇੱਥੇ ਵਿੱਚ ਬੈਠੇ ਜਿਹਨਾਂ ਡਾਂਗਾਂ ਖਾਧੀਆਂ, ਉਹਨਾਂ ਦੀ ਗਵਾਹੀ ਅਹਿਮੀਅਤ ਹੀ ਨਹੀਂ ਰੱਖਦੀ। ਸਾਡੇ ਕੋਲੇ ਇੱਕ ਆਪਣਾ ਆਪ ਹੀ ਆ ਵਾਰਨ ਦੇ ਲਈ। ਅਸੀਂ ਉਹ ਮੈਂ ਆਪਦੇ ਪਿਓ ਦੀ ਕੁਰਬਾਨੀ ਦੇ ਲਈ ਆਪਣੇ ਬਾਪੂ ਦੇ ਉੱਤੇ ਮਾਣ ਕਰਦਾ ਇਸ ਗੱਲ ਦੇ ਲਈ ਕਿ ਗੁਰੂ ਸਾਹਿਬ ਦੀ ਬੇਅਦਬੀ ਦੇ ਲਈ ਉਹ ਇੱਥੇ ਆਏ ਸੀ, ਉਹਦੇ ਰੋਸ ਧਰਨੇ 'ਚ ਆਏ ਸੀ ਤੇ ਉਹਨਾਂ ਨੂੰ ਗੋਲੀਆਂ ਲੱਗੀਆਂ, ਤੇ ਉਹਨਾਂ ਦੇ ਇਨਸਾਫ ਦੇ ਲਈ ਜੇ ਮੈਨੂੰ ਆਪਣਾ ਆਪ ਵਾਰਨਾ ਪਊਗਾ ਤਾਂ ਮੈਂ ਉਹਦੇ 'ਚ ਪਿੱਛੇ ਨਹੀਂ ਹਟੂੰਗਾ। ਇਹ ਕਹਿੰਦੇ ਹੋਣਗੇ ਵੀ ਅਸੀਂ ਇੰਨਾ ਕੁਝ ਕਰਤਾ, ਥੋੜ੍ਹਾ ਜਿਹਾ ਰਹਿ ਗਿਆ, ਪਰ ਨਹੀਂ, ਸਾਡੇ ਲਈ ਉਹ ਥੋੜ੍ਹਾ ਵੀ ਉਹੀ ਵੱਡੇ ਦੇ ਬਰਾਬਰ ਹੈ, ਕਿਉਂਕਿ ਉਹ 'ਚ ਰੁਕਾਵਟ ਜਦੋਂ ਪੈ ਜਾਂਦੀ ਆ, ਕੋਰਟ 'ਚ ਜੱਜ ਨੇ ਬੈਠੇ ਨੇ ਲਿਖ ਦੇਣਾ ਹੁੰਦਾ ਵੀ ਇਹ 2 ਮਹੀਨੇ ਬਾਅਦ ਇੱਥੇ ਗੱਲ ਕੀਤੀ ਜਾਊਗੀ। ਬਈ ਖਾਲਾ ਜੀ ਦਾ ਵਾੜਾ, ਇਹ ਬੰਦੇ ਮਰੇ ਆ।
ਇਨਸਾਫ ਦੇ ਨਾਂ ਤੇ ਲੋਕਾਂ ਦੇ ਬੜੇ ਸਵਾਲ ਖੜੇ ਹੋ ਰਹੇ ਆ, ਕਿਤੇ ਰਾਜਨੀਤੀ ਤਾਂ ਨਹੀਂ ਚੱਲ ਰਹੀ ਤੁਹਾਡੇ ਦਿਮਾਗ ਦੇ ਵਿੱਚ?
ਕਿਹੜੀ ਕਿਹੜੀ ਰਾਜਨੀਤੀ? ਜਿਹੜੀ ਮੈਂ ਉਹ ਰਾਜਨੀਤੀ ਤਾਂ ਨਹੀਂ ਕਰੀ ਜਾਂਦਾ ਵੀ ਜਿਹੜੇ ਇਸ ਕਾਂਡ ਦੇ ਉੱਤੇ ਲੋਕਾਂ ਨੂੰ ਗੁੰਮਰਾਹ ਕਰਕੇ ਅੱਜ ਐਮਐਲਏ ਬਣੇ, ਓਡੀ ਰਾਜਨੀਤੀ ਤਾਂ ਨਹੀਂ ਨਾ ਹੋਈ। ਇਹੀ ਪਾਰਟੀਆਂ ਆਈਆਂ ਸੀ, ਅਸੀਂ ਤਾਂ ਗਏ ਨਹੀਂ। ਅਸੀਂ ਰਾਜਨੀਤੀ ਤਾਂ ਕਰਦੇ ਹੋਈਏ ਵੀ ਇਹ ਕਾਂਡ ਸਥਿਰ ਪਿਆ ਹੋਵੇ ਤੇ ਅਸੀਂ ਸਰਕਾਰ 'ਚ ਖੜ ਕੇ ਬੋਲਦੇ ਹੋਈਏ ਜਾਂ ਵਿਰੋਧੀ ਧਿਰ 'ਚ ਖੜ ਕੇ ਬੋਲਦੇ ਹੋਈਏ। ਮੇਰੇ ਲਈ ਅਕਾਲੀ ਵੀ ਜ਼ਿੰਮੇਵਾਰ ਨੇ, ਕਾਂਗਰਸੀ ਵੀ ਜ਼ਿੰਮੇਵਾਰ ਨੇ, ਤੇ ਰਹਿੰਦੇ ਖੁੰਦੇ ਆਪ ਵਾਲੇ ਜਿਉਂਦੇ ਆ, ਇਹ ਵੀ ਜ਼ਿੰਮੇਵਾਰ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ।
ਤਾਂ ਬਹਿਬਲ ਕਲਾਂ Beadbi Insaf Morcha 'ਚ ਪਹੁੰਚੇ ਆਏ, ਕਿਉਂਕਿ 2 ਸਾਲ ਦੇ ਕਰੀਬ ਦਾ ਸਮਾਂ ਹੋ ਗਿਆ ਇਸ ਮੋਰਚੇ ਨੂੰ ਚੱਲਦੇ ਨੂੰ, ਤੇ ਅੱਜ 2 ਸਾਲ ਬਾਅਦ ਪੂਰੇ 2 ਸਾਲ ਹੋਣ ਤੇ ਮੋਰਚੇ ਵੱਲੋਂ ਇੱਕ ਪ੍ਰੈਸ ਵਾਰਤਾ ਕੀਤੀ ਗਈ ਹੈ। Sukhraj Singh ਨੇ ਉਹ ਪ੍ਰੈਸ ਵਾਰਤਾ ਕੀਤੀ ਹੈ ਤੇ ਗੱਲਬਾਤ ਕਰਾਂਗੇ Sukhraj Singh ਨੇ, ਕਿਉਂਕਿ 2 ਸਾਲ ਦਾ ਇਹਨਾਂ ਦਾ ਸਫ਼ਰ ਕਿਸ ਤਰੀਕੇ ਦਾ ਰਿਹਾ, ਜੋ ਇਨਸਾਫ ਇਹ ਮੰਗਦੇ ਸੀਗੇ, ਕਿਉਂਕਿ ਤਿੰਨ ਸਰਕਾਰਾਂ ਦਾ ਸਮਾਂ ਲੰਘਿਆ ਹੈ। ਇਸ ਤੋਂ ਪਹਿਲਾਂ ਜੋ ਅਕਾਲੀ ਦਲ ਦੀ ਸਰਕਾਰ ਸੀ, ਜਦੋਂ ਬੇਅਦਬੀ ਹੁੰਦੀ ਹੈ, ਗੋਲੀ ਚੱਲਦੀ ਹੈ, ਤਾਂ ਉਸ ਤੋਂ ਬਾਅਦ ਕਾਂਗਰਸ ਪਾਰਟੀ ਦੀ ਸਰਕਾਰ ਆਉਂਦੀ ਹੈ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ। ਤਾਂ ਜੋ ਇਹ ਇਨਸਾਫ ਮੰਗਦੀ ਸੀ, ਉਹ ਇਨਸਾਫ ਇਹਨਾਂ ਨੂੰ ਹੁਣ ਤੱਕ ਮਿਲਿਆ ਨਹੀਂ ਮਿਲਿਆ ਜਾਂ ਕਿੰਨਾ ਮਿਲਿਆ ਤੇ ਕੀ ਕਹਿਣਾ, ਉਹ ਸਾਰੀ ਗੱਲਬਾਤ ਕਰਦੇ ਹਾਂ। ਸੁਖਰਾਜ, ਸਵਾਗਤ ਹੈ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੁਖਰਾਜ, ਜਿਵੇਂ ਹੁਣ ਮੈਂ ਦੱਸਿਆ ਕਿ 2 ਸਾਲ ਦੇ ਕਰੀਬ ਦਾ ਸਮਾਂ ਹੋ ਗਿਆ ਤੁਹਾਨੂੰ ਇਸ ਮੋਰਚੇ ਨੂੰ ਚੱਲਦੇ ਨੂੰ, ਇਸ ਮੋਰਚੇ ਤੇ ਬੈਠੇ ਹੋ, ਠੰਡਾਂ ਵੀ ਲੰਘੀਆਂ, ਗਰਮੀਆਂ ਵੀ ਲੰਘੀਆਂ, ਹੁਣ ਤੱਕ 2 ਸਾਲ ਦੇ ਵਿੱਚ ਕੀ ਮੰਨਦੇ ਹੋ ਤੁਸੀਂ, ਕਿੰਨਾ ਕੁ ਇਨਸਾਫ ਮਿਲਿਆ ਔਰ ਕਿਹੜਾ ਇਨਸਾਫ ਜਿਹੜਾ ਤੁਹਾਡਾ ਰਹਿੰਦਾ ਹੈ ਜੀ?
2 ਸਾਲ ਦੇ ਵਿੱਚ ਬਈ 4 ਰੁੱਤਾਂ ਟੱਪ ਜਾਂਦੀਆਂ। 2 ਸਾਲ ਦੇ ਵਿੱਚ ਮੈਂ ਕਹਾਂਗਾ ਕਿ ਬਈ 700-800 ਦਿਨ ਦਾ ਸਮਾਂ ਸਾਨੂੰ ਹੋ ਗਿਆ। ਪਰ ਗੱਲ ਇਹ ਹੈ ਕਿ ਜਿਹੜੀ 2015 14 ਅਕਤੂਬਰ 2015 ਨੂੰ ਜਿਹੜੀ ਲੜਾਈ ਲੜ ਰਹੇ ਸੀ, ਸ਼ੁਰੂ ਹੋਈ ਸੀ ਉਸ ਗੋਲੀਕਾਂਡ ਤੋਂ ਬਾਅਦ, ਅੱਜ ਵੀ ਉੱਥੇ ਹੀ ਆ। ਜੇ ਸਰਕਾਰਾਂ ਨੇ ਕੁਛ ਕੀਤਾ ਤਾਂ ਉਹ ਲੋਕਾਂ ਨੂੰ ਦੱਸਿਆ ਜਾਵੇ ਵੀ ਆਹ ਕੁਛ ਹੋ ਚੁੱਕਿਆ। ਸਾਡੀ ਤਾਂ ਇੱਕੋ ਇੱਕ ਮੰਗ ਇਸ 'ਚ ਰਹੀ ਆ ਕਿ ਇਸ ਕੇਸ ਦੇ ਦੋਸ਼ੀ ਜਨਤਕ ਕਰਕੇ ਟ੍ਰਾਇਲ ਸ਼ੁਰੂ ਕੀਤਾ ਜਾਵੇ, ਕੋਰਟ ਦੇ ਵਿੱਚ ਟ੍ਰਾਇਲ ਸ਼ੁਰੂ ਹੋਵੇ, ਤਾਂ ਜੋ ਜਿਹੜੀ ਸਾਡੀ ਲੜਾਈ ਆ ਉਹ ਸਹੀ ਤਰੀਕੇ ਦੀ ਹੋਵੇ। ਸਾਨੂੰ ਪਤਾ ਤਾਂ ਲੱਗੇ ਵੀ ਅਸੀਂ ਕਿਹਦੇ ਖਿਲਾਫ ਲੜਨਾ। ਅਸੀਂ ਵਰਬਲੀ ਬੋਲ ਕੇ ਤਾਂ ਕਹਿ ਦਿੰਦੇ ਹਾਂ ਕਿ ਫਲਾਨਾ ਦੋਸ਼ੀ ਆ, ਫਲਾਨਾ ਦੋਸ਼ੀ ਆ, ਪਰ ਕੀ ਉਹ ਇਹਨਾਂ ਦੇ ਕਾਗਜ਼ਾਂ ਦੇ ਵਿੱਚ ਉਹਦੇ ਨਾਲ ਲੜਾਈ ਲੜ ਸਕਦੇ ਆ? ਸੋ ਇਸ ਗੱਲ ਦੇ ਲਈ ਜਿਹੜਾ ਆਪਣਾ ਸੰਘਰਸ਼ ਚੱਲ ਰਿਹਾ, ਜੇ ਅਸੀਂ ਕਹੀਏ ਕਿ ਇਹ ਉਹਨਾਂ ਦੋਸ਼ੀਆਂ ਨੂੰ ਸਜ਼ਾ ਦੇ ਸਕਦੇ ਆ, ਉਹ ਇਹਨਾਂ ਦੇ ਵੱਸ ਦੀ ਗੱਲ ਵੀ ਨਹੀਂ, ਕਿਉਂਕਿ ਇੱਥੇ ਡਿਕਟੇਟਰ ਰਾਜ ਜ਼ਰੂਰ ਹੈਗਾ, ਪਰ ਉਹਨਾਂ ਵਾਸਤੇ ਨਹੀਂ, ਉਹ ਸਾਡੇ ਵਾਸਤੇ ਆ। ਜੇ ਕਹੀਏ ਵੀ ਕਿਸੇ ਨੂੰ ਫੜ ਕੇ ਬੰਦ ਕਰਨਾ ਜੇਲ੍ਹ ਦੇ ਵਿੱਚ, ਉਹ ਸਿੱਖਾਂ ਨੂੰ, ਨੌਜਵਾਨਾਂ ਨੂੰ ਫੜ ਕੇ ਤਾਂ ਇੱਥੋਂ ਕੀ ਸਟੇਟ ਤੋਂ ਬਾਹਰ ਦੀਆਂ ਜੇਲ੍ਹਾਂ 'ਚ ਹੀ ਬੰਦ ਕੀਤਾ ਜਾ ਸਕਦਾ, ਕਿਉਂਕਿ ਇਹਨਾਂ ਦੇ ਹੱਥ 'ਚ ਪਾਵਰ ਹੈ। ਪਰ ਜੇ ਕੋਈ ਸਾਡਾ ਬੰਦਾ ਮਾਰਿਆ ਹੋਵੇ ਜਿਨ੍ਹਾਂ ਨੇ, ਉਹਨਾਂ ਨੂੰ ਅਸੀਂ ਕਹਿ ਦਈਏ ਵੀ ਇਹਨਾਂ ਤੇ ਕਾਰਵਾਈਆਂ ਕਰਾਓ ਜਾਂ ਕਰੋ, ਉਹ ਇਹਨਾਂ ਦੇ ਹੱਥ 'ਚ ਪਾਵਰ ਨਹੀਂ, ਉਹਦੇ ਲਈ ਇਹਨਾਂ ਦੇ ਹੱਥ ਨਿੱਕੇ ਰਹਿ ਜਾਂਦੇ ਆ। ਉਹਦੇ ਲਈ ਦੋਸ਼ੀ ਸ਼ਰੇਆਮ ਆਪਣੇ ਆਪ ਨੂੰ ਲਲਕਾਰ ਕੇ ਗੱਲ ਕਰਦਾ। ਅੱਜ ਵੀ ਕੋਰਟ ਦੇ ਵਿੱਚ ਸਾਨੂੰ ਇਹ ਹਾਸੋਹੀਣੇ ਮਜ਼ਾਕਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇੱਕ ਤਾਂ ਦੋਸ਼ੀ ਹੋਵੇ, ਦੂਜਾ ਕਹੇ ਉੱਥੇ ਮੈਂ ਹੈ ਹੀ ਨਹੀਂ। ਪਿੱਛੇ ਜੇ ਚਰਨਜੀਤ ਸ਼ਰਮਾ ਨੇ ਆਪਣੀ ਐਪਲੀਕੇਸ਼ਨ ਲਾਈ ਆ, ਇੱਥੇ ਗੋਲੀ ਚਲਾਉਣ ਦੇ ਵਿੱਚ ਮੁੱਖ ਭੂਮਿਕਾ ਉਹਦੀ ਹੋਵੇ ਤੇ ਉਹ ਕਹੇ ਮੈਂ ਤਾਂ ਉੱਥੇ ਹੈ ਨਹੀਂ। ਪ੍ਰਦੀਪ ਉਹਦਾ ਰਾਈਟ ਹੋਵੇ ਤੇ ਉਹਨੂੰ ਕੋਰਟ ਦੇ ਵਿੱਚ ਗਵਾਹ ਰੱਖਿਆ ਹੋਵੇ।
ਵਾਅਦਾ ਮਾਫ ਗਵਾਹ ਬਣਾ ਕੇ ਉਹਨੂੰ ਕਿਹਾ ਗਿਆ ਹੋਵੇ ਵੀ ਹਾਂ ਇਹੀ ਕੇਸ ਦਾ ਸਾਰਾ ਕੁਝ ਕਰਤਾ ਧਰਤਾ। ਯਾਰ ਜਿਨ੍ਹਾਂ ਦੇ ਮਰੇ ਆ, ਜਿਨ੍ਹਾਂ ਦੇ ਮਾਰੇ ਆ, ਜਿਹੜੇ ਇੱਥੇ ਵਿੱਚ ਬੈਠੇ ਆ, ਜਿਹਨਾਂ ਡਾਂਗਾਂ ਖਾਧੀਆਂ, ਉਹਨਾਂ ਦੀ ਗਵਾਹੀ ਅਹਿਮੀਅਤ ਹੀ ਨਹੀਂ ਰੱਖਦੀ। ਕਿਹੜਾ ਕਾਨੂੰਨ ਆ, ਕਿੱਥੋਂ ਦੀ ਗੱਲ ਆ ਇਹ? ਸੋ ਸਾਨੂੰ ਇਹ ਫੈਸਲੇ ਜਿਹੜੇ ਆ ਅੱਕ ਕੇ ਲੈਣੇ ਪੈ ਰਹੇ ਆ। ਸਾਡੇ ਕੋਲੇ ਇੱਕੋ ਆਪਣਾ ਆਪ ਹੀ ਆ ਵਾਰਨ ਦੇ ਲਈ। ਅਸੀਂ ਉਹ ਮੈਂ ਆਪਦੇ ਪਿਓ ਦੀ ਕੁਰਬਾਨੀ ਦੇ ਲਈ ਆਪਣੇ ਬਾਪੂ ਦੇ ਉੱਤੇ ਮਾਣ ਕਰਦਾ ਇਸ ਗੱਲ ਦੇ ਲਈ ਕਿ ਗੁਰੂ ਸਾਹਿਬ ਦੀ ਬੇਅਦਬੀ ਦੇ ਲਈ ਉਹ ਇੱਥੇ ਆਏ ਸੀ, ਉਹਦੇ ਰੋਸ ਧਰਨੇ 'ਚ ਆਏ ਸੀ ਤੇ ਉਹਨਾਂ ਨੂੰ ਗੋਲੀਆਂ ਲੱਗੀਆਂ, ਤੇ ਉਹਨਾਂ ਦੇ ਇਨਸਾਫ ਦੇ ਲਈ ਜੇ ਮੈਨੂੰ ਆਪਣਾ ਆਪ ਵਾਰਨਾ ਪਊਗਾ ਤਾਂ ਮੈਂ ਉਹਦੇ 'ਚ ਪਿੱਛੇ ਨਹੀਂ ਹਟੂੰਗਾ। ਅਸੀਂ ਆਪਣਾ ਆਪ ਵਾਰਨ ਲਈ ਤਿਆਰ ਹਾਂ।
ਜਿਵੇਂ ਹੁਣ ਪਿਛਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਆਈ ਸੀਗੀ, ਉਦੋਂ ਵੀ SITs ਬਣੀਆਂ ਸੀਗੀਆਂ। ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਇਹਨਾਂ ਦੇ ਦੌਰਾਨ ਵੀ ਜਿਹੜੀਆਂ ਨਵੀਆਂ SITs ਬਣੀਆਂ, ਉਹਨਾਂ ਦੀ ਕੀ ਕੀ ਭੂਮਿਕਾ ਰਹੀ ਹੈ? ਉਹਨਾਂ ਨੇ ਹੁਣ ਤੱਕ ਕਿੰਨੀ ਕੁ ਜਾਂਚ ਕੰਪਲੀਟ ਕਰਤੀ ਹੈ?
ਦੇਖੋ ਬਾਈ, ਆਪਾਂ
ਕਿਉਂਕਿ ਅਜੇ ਵੀ ਕਿਹਾ ਰਿਹਾ ਕਿਤੇ ਨਾ ਕਿਤੇ ਜਾਂਚ ਅਧੂਰੀ ਹੈ।
ਹੁਣ ਜੇ ਮੈਂ ਗੱਲ ਕਹਾਂ ਵੀ ਮੈਂ ਇਹਨਾਂ ਦੀਆਂ ਭੂਮਿਕਾ ਗਿਣਾਵਾਂ ਤਾਂ ਮੈਂ ਕੋਈ ਇਹਨਾਂ ਦਾ ਬੁਲਾਰਾ ਤਾਂ ਹੈ ਨਹੀਂਗਾ, ਉਹ ਇਹਨਾਂ ਦਾ ਕੰਮ ਆ ਇਹ ਦੱਸਣ। ਅਸੀਂ ਤਾਂ ਇਹ ਦੱਸ ਸਕਦੇ ਹਾਂ ਵੀ ਸਾਨੂੰ ਜੋ ਚੀਜ਼ ਚਾਹੀਦੀ ਆ, ਭਾਵੇਂ ਇਹਦੇ 'ਚ ਯਾਰ ਇਹਨਾਂ ਨੇ 99% ਕਰਤਾ ਹੋਵੇ, ਸਾਡੇ ਲਈ ਤਾਂ 1% ਹੀ ਰਹਿਣਾ, ਕਿਉਂਕਿ ਸਾਡੇ ਲਈ ਤਾਂ ਸਾਡੀ ਪੂਰਤੀ ਤਾਂ 100% ਕਰਨ ਤੇ ਹੀ ਹੋਣੀ ਆ। ਸਾਡੇ ਲਈ ਤਾਂ ਰਹਿੰਦਾ 1% 99% ਦੇ ਬਰਾਬਰ ਆ। ਇਹਨਾਂ ਦੇ ਲਈ ਹੋਊਗਾ ਵੀ ਹਾਥੀ ਲੰਘ ਗਿਆ ਪੂਛ ਰਹਿ ਗਈ, ਜਿਵੇਂ ਕਹਾਵਤਾਂ ਇਹ ਕਹਿੰਦੇ ਹੋਣਗੇ ਵੀ ਅਸੀਂ ਇੰਨਾ ਕੁਛ ਕਰਤਾ, ਥੋੜ੍ਹਾ ਜਿਹਾ ਰਹਿ ਗਿਆ, ਪਰ ਨਹੀਂ, ਸਾਡੇ ਲਈ ਉਹ ਥੋੜ੍ਹਾ ਵੀ ਉਹੀ ਵੱਡੇ ਦੇ ਬਰਾਬਰ ਹੈ, ਕਿਉਂਕਿ ਉਹ 'ਚ ਰੁਕਾਵਟ ਜਦੋਂ ਪੈ ਜਾਂਦੀ ਆ, ਕੋਰਟ 'ਚ ਜੱਜ ਨੇ ਬੈਠੇ ਨੇ ਲਿਖ ਦੇਣਾ ਹੁੰਦਾ ਵੀ ਇਹ 2 ਮਹੀਨੇ ਬਾਅਦ ਇਹ 'ਤੇ ਗੱਲ ਕੀਤੀ ਜਾਊਗੀ। ਬਈ ਖਾਲਾ ਜੀ ਦਾ ਵਾੜਾ, ਇਹ ਬੰਦੇ ਮਰੇ ਆ। ਤੁਸੀਂ ਕਦੇ ਆਮ ਕੇਸਾਂ ਦੇ ਵਿੱਚ ਜਾਂ ਕਦੇ ਕੋਈ ਕੁਤਾਹੀ ਹੋਈ ਹੋਵੇ ਕਿਸੇ ਅਧਿਕਾਰੀ ਦੇ ਵੱਲੋਂ ਸਿਸਟਮ ਦੇ ਵਿੱਚ, ਤੁਸੀਂ ਉਹ 'ਤੇ ਪਾਈ ਹੈ ਸਾਲ ਦੀ ਤਰੀਕ, ਪਾਈ ਹੈ 3 ਮਹੀਨਿਆਂ ਦੀ ਤਰੀਕ? 3 ਮਹੀਨੇ ਵੀ ਇਸ ਫਾਈਲ ਨੂੰ ਚੱਕਣਾ ਹੀ ਨਹੀਂ, 3 ਮਹੀਨੇ ਦੋਸ਼ੀ ਸ਼ਰੇਆਮ ਘੁੰਮੀ ਜਾਵੇ। ਸੋ ਸਾਡੇ ਕੇਸ ਦੇ ਵਿੱਚ 9 ਸਾਲ ਹੋ ਗਏ ਬਾਈ, 14 ਅਕਤੂਬਰ 2015 ਤੋਂ ਲੈ ਕੇ ਅੱਜ 16 ਦਸੰਬਰ 23, ਮਤਲਬ 24 ਸ਼ੁਰੂ ਹੋ ਚੱਲਿਆ, 9 ਸਾਲ ਦਾ ਸਮਾਂ ਹੋ ਗਿਆ ਸਾਨੂੰ ਇਸ
ਜਿਹੜੇ ਮਾਨਯੋਗ ਅਦਾਲਤਾਂ ਦੇ ਵਿੱਚ ਚਲਾਨ ਪੇਸ਼ ਹੋਏ ਆ, ਉਹਨਾਂ ਨੂੰ ਮੰਨਦੇ ਨਹੀਂ ਫਿਰ ਤੁਸੀਂ?
ਬਾਈ ਮਾਣਯੋਗ ਅਦਾਲਤ ਦਾ ਹੀ ਆਰਡਰ ਆਇਆ ਵੀ ਜਦੋਂ ਦੋਨਾਂ ਕੇਸਾਂ ਦੇ ਚਲਾਨ ਹੋਣਗੇ ਤੇ ਦੋਨਾਂ ਕੇਸਾਂ ਤੇ ਇਕੱਠੀ ਗੱਲ ਹੋਊਗੀ, ਉਦੋਂ ਟ੍ਰਾਇਲ ਸ਼ੁਰੂ ਹੋਣੇ ਆ।
ਇਹ ਸੰਤੁਸ਼ਟੀ ਤਾਂ ਹੋਈ ਹੋਣੀ ਹੈ ਨਾ ਵੀ ਯਾਰ
ਬਾਈ ਸੰਤੁਸ਼ਟੀ ਨੂੰ ਕੀ ਕਰਾਂਗੇ ਜੇ ਹਜੇ 4 ਸਾਲ ਦੂਜਾ ਚਲਾਨ ਹੀ ਨਾ ਪੇਸ਼ ਕਰਨ? ਇਹੋ ਜਿਹੀ ਸੰਤੁਸ਼ਟੀ ਆਪਾਂ ਚੱਟਣੀ ਆ। 9 ਸਾਲ ਪਹਿਲਾਂ ਤਾਂ ਇਹਨਾਂ ਨੇ ਪਹਿਲਾਂ ਨਹੀਂ ਕੀਤਾ ਕੁਛ, 4 ਸਾਲ ਹੋਰ ਨਾ ਕਰਨਗੇ ਤਾਂ ਫਿਰ 13 ਸਾਲ ਤਾਂ ਸਿੱਧੇ ਹੀ ਟੱਪ ਗਏ, 13 ਸਾਲਾਂ ਬਾਅਦ ਫਿਰ ਕਦੇ ਟ੍ਰਾਇਲ ਸ਼ੁਰੂ ਹੋਣਾ।
ਇਨਸਾਫ ਦੇ ਨਾਂ ਤੇ ਲੋਕਾਂ ਦੇ ਬੜੇ ਸਵਾਲ ਖੜੇ ਹੋ ਰਹੇ ਆ, ਕਿਤੇ ਰਾਜਨੀਤੀ ਤਾਂ ਨਹੀਂ ਚੱਲ ਰਹੀ ਤੁਹਾਡੇ ਦਿਮਾਗ ਦੇ ਵਿੱਚ?
ਬਈ ਰਾਜਨੀਤੀ ਕਿਹੜੀ ਗੱਲ ਦੀ, ਕਿਹੜੀ ਕਿਹੜੀ ਰਾਜਨੀਤੀ? ਜਿਹੜੀ ਮੈਂ ਉਹ ਰਾਜਨੀਤੀ ਤਾਂ ਨਹੀਂ ਕਰੀ ਜਾਂਦਾ ਵੀ ਜਿਹੜੇ ਇਸ ਕਾਂਡ ਦੇ ਉੱਤੇ ਲੋਕਾਂ ਨੂੰ ਗੁੰਮਰਾਹ ਕਰਕੇ ਅੱਜ MLA ਬਣੇ, ਓਡੀ ਰਾਜਨੀਤੀ ਤਾਂ ਨਹੀਂ ਨਾ ਹੋਈ। ਇਹੀ ਪਾਰਟੀਆਂ ਆਈਆਂ ਸੀ, ਅਸੀਂ ਤਾਂ ਗਏ ਨਹੀਂ।
ਅਸੀਂ ਰਾਜਨੀਤੀ ਤਾਂ ਕਰਦੇ ਹੋਈਏ ਵੀ ਇਹ ਕਾਂਡ ਸਥਿਰ ਪਿਆ ਹੋਵੇ ਤੇ ਅਸੀਂ ਸਰਕਾਰ 'ਚ ਖੜ੍ਹ ਕੇ ਬੋਲਦੇ ਹੋਈਏ ਜਾਂ ਵਿਰੋਧੀ ਧਿਰ 'ਚ ਖੜ੍ਹ ਕੇ ਬੋਲਦੇ ਹੋਈਏ। ਮੇਰੇ ਲਈ ਅਕਾਲੀ ਵੀ ਜ਼ਿੰਮੇਵਾਰ ਨੇ, ਕਾਂਗਰਸੀ ਵੀ ਜ਼ਿੰਮੇਵਾਰ ਨੇ, ਤੇ ਰਹਿੰਦੇ ਖੁੰਦੇ ਆਪ ਵਾਲੇ ਜਿਉਂਦੇ ਆ ਇਹ ਵੀ ਜ਼ਿੰਮੇਵਾਰ ਨੇ, ਕਿਉਂਕਿ ਸਾਨੂੰ ਉਸ ਮਸਲੇ ਦੀ ਤਹਿ ਤੱਕ ਜਾ ਕੇ ਉਸ ਮਸਲੇ ਨੂੰ ਹੱਲ ਕਰਾਉਣ ਤੱਕ ਹੈ, ਨਾ ਕਿ ਇੱਕ ਪਾਰਟੀ ਦੇ ਬੁਲਾਰੇ ਬਣ ਕੇ ਬੋਲਣ ਤੱਕ ਹੈ। ਉਹ ਲੋਕ ਬੋਲਦੇ ਹੋਣਗੇ, ਬੋਲੀ ਜਾਣ।
ਲੋਕ ਤਾਂ ਇਹ ਕਹਿੰਦੇ ਆ ਨਾ, ਲੋਕ ਤਾਂ ਕਹਿੰਦੇ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ ਤੇ ਪਹਿਲਾਂ ਵੀ ਬਰਗਾੜੀ ਦੇ ਵਿੱਚ ਮੋਰਚਾ ਚੱਲਿਆ ਸੀਗਾ, ਉਹਨਾਂ ਨੇ ਵੀ ਚੰਗੇ ਫੰਡ ਇਕੱਠੇ ਕੀਤੇ ਹੈ, ਰਾਜਨੀਤੀ ਕੀਤੀ, ਆਪਦਾ ਨਾਮ ਬਣਾਇਆ। ਹੁਣ ਵੀ ਉਹੀ ਕੰਮ ਚੱਲ ਰਿਹਾ, ਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ ਤੇ ਫੰਡ ਇਕੱਠੇ ਕਰ ਰਹੇ ਆ, ਰਾਜਨੀਤੀ ਚੱਲ ਰਹੀ ਹੈ। ਇਹਨਾਂ ਨੂੰ ਇਨਸਾਫ ਦੀ ਕੋਈ ਇਹਨਾਂ ਦੇ ਮਨ ਦੇ ਵਿੱਚ ਹੈ ਨਹੀਂ ਵੀ ਸਾਨੂੰ ਇਨਸਾਫ ਮਿਲੇ, ਕਿਉਂਕਿ ਜੇਕਰ ਤੁਸੀਂ ਮੋਰਚਾ ਚਲਾਇਆ ਸੀ, ਨਾਲ ਉਹਨਾਂ ਦਾ ਇਹ ਵੀ ਸਵਾਲ ਹੈਗਾ, ਤਾਂ ਫਿਰ ਜਿਹੜਾ ਇੱਥੋਂ ਤੁਸੀਂ ਇੱਕ ਮਾਰਚ ਕਿਉਂ ਕੱਢਿਆ ਜਿਹੜਾ ਸ਼੍ਰੀ ਅੰਮ੍ਰਿਤਸਰ ਸਾਹਿਬ ਤੱਕ, ਵੀ ਅਸੀਂ ਤਾਂ ਸੰਤੁਸ਼ਟ ਹਾਂ?
ਮੈਂ ਪਹਿਲਾਂ ਵੀ ਗੱਲ ਕੀਤੀ ਆ, ਦੇਖੋ ਗੁਰੂ ਸਾਹਿਬ ਦਾ ਸ਼ੁਕਰਾਨਾ ਜਿੰਨੇ ਵਾਰ ਕੀਤਾ ਜਾਵੇ ਥੋੜ੍ਹਾ। ਸਿੱਖ ਲਈ ਤਾਂ ਇੱਕ ਇਹ ਸੰਕਲਪ ਆ ਕਿ ਸਵੇਰੇ ਅੱਖਾਂ ਖੁੱਲ੍ਹਣ ਤੋਂ ਬਾਅਦ ਗੁਰੂ ਸਾਹਿਬ ਦੇ ਸਨਮੁਖ ਹੋਣਾ ਲਾਜ਼ਮੀ ਆ। ਤੇ ਜੇ ਅਸੀਂ ਭਾਈ 1.5 ਸਾਲ 1.25 ਸਾਲ ਸੜਕ ਤੇ ਬੈਠ ਕੇ ਇੱਕ ਅਚੀਵਮੈਂਟ ਹਾਸਲ ਕੀਤੀ ਸੀ, ਉਸ ਸਾਡੀ ਅਰਦਾਸ ਦਾ ਪਾਰਟ ਸੀ ਜਿਹਦੇ 'ਚ ਕਿਹਾ ਸੀਗਾ ਵੀ ਜਦੋਂ ਇਹ ਦੋਸ਼ੀ ਜਨਤਕ ਹੋਣਗੇ ਉਦੋਂ ਅਸੀਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਾਂਗੇ, ਤੇ ਉਹਦੇ 'ਚ ਬਈ ਕੋਈ ਦੁਆਰਾਹਾਂ ਨਹੀਂ ਸੀਗੀਆਂ। ਮੈਂ ਹੁਣ ਵੀ ਕਹਿੰਦਾ ਵੀ ਇਹ ਕਰ ਦੇਣ, ਹੋ ਸਕਦਾ ਅਸੀਂ ਉਦੋਂ ਵੱਧ ਮਤਲਬ ਇਕੱਠ ਕਰਕੇ ਸ਼ੁਕਰਾਨਾ ਕਰੀਏ ਗੁਰੂ ਸਾਹਿਬ ਦਾ। ਗੁਰੂ ਸਾਹਿਬ ਦੇ ਸ਼ੁਕਰਾਨੇ ਤੋਂ ਥੋੜ੍ਹੀ ਮੁਨਕਰ ਹੋਇਆ ਜਾ ਸਕਦਾ। ਉਹਦੀ ਵੈਲਵਿਸ਼ਰ ਦੇ ਨਾਲ, ਗੁਰੂ ਸਾਹਿਬ ਦੇ ਓਟ ਆਸਰੇ ਦੇ ਨਾਲ ਹੀ ਤਾਂ ਅਸੀਂ ਬੈਠੇ ਰਹੇ ਹਾਂ ਨਾ।
ਕਿਹੜੀ ਗੱਲ ਦਾ ਸ਼ੁਕਰਾਨਾ ਕੀਤਾ ਸੀ?
ਅਸੀਂ ਇਹ ਕੀਤਾ ਸੀਗਾ ਕਿ ਕੋਟਕਪੂਰੇ ਦੇ ਵਿੱਚ ਜਦੋਂ ਚਲਾਨ ਪੇਸ਼ ਹੋਇਆ, ਉਹਨਾਂ ਸਰਕਾਰ ਦੇ ਅਧਿਕਾਰੀਆਂ ਦੇ ਨਾਂ ਆਏ ਆ। ਹੁਣ ਗੱਲ ਇਹ ਆ ਕਿ ਇਕੱਲੇ ਨਾਂ ਆ ਗਏ ਆ ਤੇ ਉਹਨਾਂ ਨੂੰ ਕੋਰਟ ਦੇ ਵਿੱਚ ਚੱਲਣਾ ਕਿਵੇਂ ਅੱਗੇ, ਉਹ ਕੋਰਟ ਦੀ ਅਗਲੀ ਜਿਹੜੀ ਜੱਜਮੈਂਟ ਆ ਉਹਦੇ 'ਚ
ਕੁਛ ਨਾ ਕੁਛ ਤਾਂ ਇਨਸਾਫ ਮਿਲਿਆ ਨਾ, ਫਿਰ ਕੁਛ ਨਾ ਕੁਛ ਤਾਂ ਮਨ ਦੇ ਵਿੱਚ ਸੰਤੁਸ਼ਟੀ ਤਾਂ ਹੋਈ ਹੈ ਨਾ।
ਨਹੀਂ ਬਾਈ, ਮੈਂ ਫੇਰ ਕਹਿਣਾ
ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਸਾਨੂੰ ਅਜੇ ਤੱਕ ਇਨਸਾਫ ਮਿਲਿਆ ਨਹੀਂਗਾ, ਕੁਛ ਨਾ ਕੁਛ ਤਾਂ ਮਿਲਿਆ ਨਾ, ਜੇ ਤਾਂ ਹੀ ਤੁਸੀਂ ਸ਼ੁਕਰਾਨਾ ਕੀਤਾ।
ਨਹੀਂ, ਨਾ ਆ ਬਾਈ ਜੀ, ਨਾ ਆਏ ਆ ਮੈਂ ਮੰਨਦਾ, ਮੈਂ ਫਿਰ ਕਹਿੰਦਾ ਵੀ ਨਾ ਆਏ ਆ, ਪਰ ਉਹ ਨਾ ਆਏ ਉਹਨਾਂ ਟਾਈਮ ਨੇਫ ਵਾਲਾ ਜਿੰਨਾ ਟਾਈਮ ਇਹਨੂੰ ਕੰਪਲੀਟ ਨਹੀਂ ਕੀਤਾ ਜਾਂਦਾ। ਉਹ ਇਕੱਲੇ ਨਾਂ ਆ ਗਏ, ਇੱਕ ਗੱਲ ਹੋ ਗਈ ਵੀ ਮਤਲਬ ਮੈਂ ਇਹ ਕੰਮ ਕੀਤਾ, ਕ੍ਰਾਈਮ ਕੀਤਾ, ਮੇਰਾ ਇਕੱਲਾ ਨਾਂ ਆ ਗਿਆ, ਉਹ ਨਾਂ ਤੇ ਬਹਿਸ ਕਦੋਂ ਹੋਣੀ ਆ, ਉਹ ਨਾਂ ਤੇ ਉਹ ਸਾਬਤ ਕਰਕੇ ਉਹਨੂੰ ਜੇਲ੍ਹ 'ਚ ਕਦੋਂ ਬੰਦ ਕਰਨਾ, ਇਹ ਨਹੀਂ ਨਾ ਹੋਊਗਾ। ਸੋ ਕੋਰਟ ਦੀ ਹੀ ਕੰਡੀਸ਼ਨ ਆ ਵੀ ਜੇ ਨਾਂ ਆ ਗਿਆ ਉਹਨਾਂ ਦੇ ਉੱਤੇ, ਦੇਖੋ ਕੰਵਰ ਵਿਜੇ ਪ੍ਰਤਾਪ ਨੇ ਜਾਂਚ ਕੀਤੀ, ਉਹਦੇ 'ਚੋਂ ਨਾਂ ਨਹੀਂ ਆਏ। ਅਸੀਂ ਅੱਜ ਵੀ ਉਹਨੂੰ ਹਾਈ ਲੈਵਲ ਸਕੇਲ ਤੇ ਗੱਲ ਕਰਕੇ ਕਹਿੰਦੇ ਆ ਵੀ ਉਹਨਾਂ ਨੇ ਜੋ ਕੀਤਾ ਬਹੁਤ ਸਾਫ਼ ਕੀਤਾ। ਮੈਂ ਇੱਥੇ ਰਾਜਨੀਤਿਕ ਬਿਆਨ ਨਹੀਂ ਦੇ ਰਿਹਾ, ਮੈਂ ਰਾਜਨੀਤੀ ਵਾਲੀ ਗੱਲ ਨਹੀਂ ਕਰ ਰਿਹਾ। ਗੱਲ ਇਹ ਆ ਕਿ ਜੇ ਉਹ ਨਾ ਆਏ ਆ ਤੇ ਉਹਨਾਂ ਤੋਂ ਕੰਮ ਲਿਆ ਜਾਵੇ, ਉਹਨਾਂ ਦੇ ਉੱਤੇ ਕਾਰਵਾਈਆਂ ਕੀਤੀਆਂ ਜਾਣ, ਜੋ ਕੋਰਟ ਦੇ ਵਿੱਚ ਉਦੋਂ ਹੋਣਗੀਆਂ ਜਦੋਂ ਇਹ ਪੂਰਾ ਕੰਪਲੀਟ ਹੋਊਗਾ। ਜਿੱਦੇ ਪੂਰਾ ਕੰਪਲੀਟ ਹੋਊਗਾ ਤੇ ਉਦੋਂ ਉਹਨਾਂ ਤੇ ਗੱਲ ਹੋਊਗੀ। ਇੱਥੇ ਤਾਂ ਉਲਟ ਹੋਇਆ ਪਿਆ, ਜਿਹੜਾ ਦੋਸ਼ੀ ਆ ਉਹਨੂੰ ਗਵਾਹ ਬਣਾਈ ਬੈਠੇ, ਜਿਹੜੇ ਗਵਾਹ ਉਹਨਾਂ ਨੂੰ ਦੋਸ਼ੀ ਬਣਾਈ ਬੈਠੇ ਆ।
ਉਸੇ ਜਾਂਚਾਂ ਤੇ। ਹਜੇ ਬਹਿਬਲ ਕਲਾਂ ਦੇ ਵਿੱਚ ਇਹਨਾਂ ਨੇ ਕੀਤਾ ਨਹੀਂ। ਜਦੋਂ ਇਹ ਕਰਦੇ ਆ ਤੇ ਫਿਰ ਕੋਰਟ ਦੇ ਵਿੱਚ ਟ੍ਰਾਇਲ ਚੱਲੂਗਾ, ਜਦੋਂ ਟ੍ਰਾਇਲ ਚੱਲੂਗਾ ਫਿਰ ਉਹਨਾਂ ਦੀਆਂ ਦੋਸ਼ ਤੇ ਉਹ ਸਾਬਤ ਹੋਣੇ ਆ। ਇਕੱਲਾ ਦੋਸ਼ੀ ਤਾਂ ਆਪਾਂ ਪਿਛਲੇ 5 ਸਾਲਾਂ ਤੋਂ 10 7 ਸਾਲਾਂ ਤੋਂ ਇਹ ਕਹਿੰਦੇ ਆ ਰਹੇ ਆ ਕਿ ਫਲਾਨੇ ਫਲਾਨੇ ਬੰਦਿਆਂ ਨੇ ਇਹ 'ਚ ਇਹ ਕਾਂਡ ਨੂੰ ਅੰਜਾਮ ਦਿੱਤਾ, ਗੋਲੀ ਚਲਾਈ ਆ, ਅਕਾਲੀ ਸਰਕਾਰ ਜ਼ਿੰਮੇਵਾਰ ਆ, ਆਪਾਂ ਮੰਨਦੇ ਆ। ਪਰ ਉਹ ਕਾਗਜ਼ਾਂ 'ਚ ਕਦੋਂ ਜ਼ਿੰਮੇਵਾਰ ਬਣਾਈ ਆ? ਉਹ ਤਾਂ ਹੁਣ ਬਣੀ ਆ ਨਾ, ਪਰ ਉਹਦੇ ਤੇ ਅੱਗੇ ਕਾਰਵਾਈ ਕਦੋਂ ਕਰਨੀ ਆ ਉਹ ਇਹਨਾਂ ਨੇ ਹਜੇ ਤੈਅ ਨਹੀਂ ਕੀਤਾ।
ਨਾਮਜ਼ਦ ਤਾਂ ਉਹਨਾਂ ਨੂੰ ਕਰ ਲਿਆ ਸੀ ਨਾ, ਉਹ ਤਾਂ ਹੁਣ ਮਾਨਯੋਗ ਅਦਾਲਤ ਨੇ।
ਅਦਾਲਤ ਉਦੋਂ ਕੰਮ ਸ਼ੁਰੂ ਕਰੂਗੀ ਜਦੋਂ ਸਰਕਾਰ ਆਪਣਾ ਕੰਮ ਖਤਮ ਕਰੂਗੀ। ਅਦਾਲਤ ਨੇ ਹੀ ਕਿਹਾ ਵੀ ਤੁਸੀਂ ਸਰਕਾਰ ਆਪਣਾ ਕੰਮ ਖਤਮ ਕਰਕੇ ਲਿਆਓ, ਫਿਰ ਇਹਨਾਂ ਦੋਨਾਂ ਤੇ ਸਾਡਾ ਕੰਮ ਹੈ, ਦੋਨਾਂ ਕੇਸਾਂ ਨੂੰ ਇਕੱਠੇ ਚਲਾਉਣ ਦਾ। ਤੇ ਫਿਰ ਹੁਣ ਜਦੋਂ ਇੱਕ ਕੇਸ ਨੂੰ ਤਾਂ ਖਤਮ ਕਰਤਾ, ਦੂਜੇ ਨੂੰ ਕੌਣ ਕਰੂਗਾ? ਉਹ ਵੀ ਉਹ ਸੈੱਟ ਨਹੀਂ ਕੀਤਾ ਜਿਹੜੀ ਅਦਾਲਤ ਦੇ ਥਰੂ ਬਣੀ ਆ। ਜਦੋਂ ਸਰਕਾਰ ਆਪਣਾ ਕੰਮ ਖਤਮ ਕਰ ਦੂਗੀ ਤਾਂ ਫਿਰ ਅਗਲੇ ਕੇਸ ਚੱਲਣ ਲੱਗ ਜਾਣਗੇ।
ਸਾਧੂ ਸਿੰਘ ਸਰਾਵਾਂ ਤਾਂ ਕਹਿ ਰਹੇ ਆ ਨਾ ਵੀ ਅਸੀਂ ਤਾਂ ਸੰਤੁਸ਼ਟ ਹੈ ਜੋ ਮਾਨਯੋਗ ਅਦਾਲਤ ਨੇ ਕਰਨਾ, ਜੋ ਪੰਜਾਬ ਸਰਕਾਰ ਨੇ ਕਰਨਾ, ਜੋ SIT ਕਰੂਗੀ, ਅਸੀਂ ਸੰਤੁਸ਼ਟ ਹਾਂ ਜੋ ਕੁਝ ਹੋ ਰਿਹਾ।
ਹਰ ਇੱਕ ਦਾ ਆਪਣਾ ਆਪਣਾ ਓਪੀਨੀਅਨ ਆ, ਤੁਹਾਨੂੰ ਵੀ ਸੰਤੁਸ਼ਟੀ ਹੋ ਸਕਦੀ ਆ, ਕਿਸੇ ਹੋਰ ਨੂੰ ਵੀ ਹੋ ਸਕਦੀ ਆ। ਤੇ ਸੰਤੁਸ਼ਟ ਤਾਂ ਮਤਲਬ ਇਸ ਗੱਲ 'ਚ ਭਗਵੰਤ ਮਾਨ ਨਿੱਤ ਇਹ ਕਹਿ ਕੇ ਸੌਂਦਾ ਹੋਣਾ ਵੀ ਮੈਂ ਇਹ ਕੁਛ ਕਰਤਾ, ਮੈਂ ਸੰਤੁਸ਼ਟ ਹਾਂ। ਪਰ ਗੱਲ ਇਹ ਆ ਕਿ ਜੇ ਇਕੱਲਾ ਕਿਸੇ ਦਾ ਕਹਿ ਹੀ ਦੇਣਾ ਵੀ ਇਹ ਬੰਦੇ ਨੇ ਬਈ ਗੋਲੀ ਮਾਰੀ ਆ ਤੇ ਅਸੀਂ ਇਹ ਕਹਿਤਾ ਬਸ ਅਸੀਂ ਸੰਤੁਸ਼ਟ ਆ, ਤੇ ਫਿਰ ਸਾਨੂੰ ਕਰ ਲੈਣ ਦਿਓ ਉਹਦਾ ਕੁਛ, ਅਸੀਂ ਵੀ ਕਹਿ ਦਾਂਗੇ ਵੀ ਠੀਕ ਆ ਸੰਤੁਸ਼ਟ ਆ, ਇੱਥੇ ਕਿਹੜਾ ਸਜ਼ਾ ਹੋਣੀ ਆ। ਗੱਲ ਇਹ ਆ ਵੀ ਜਿਹੜੇ ਨੇ ਕੀਤਾ ਗੁਨਾਹ ਕੀਤਾ ਉਹਦੀ ਸਜ਼ਾ ਹੈ। ਸੰਤੁਸ਼ਟੀ ਤਾਂ ਫਿਰ ਇਹ ਆ ਵੀ ਜਿਹੜੇ ਬੰਦੀ ਸਿੰਘ ਤੁਸੀਂ ਜੇਲ੍ਹਾਂ 'ਚ ਪਿਛਲੇ 30-30 ਸਾਲ ਤੋਂ ਬੰਦ ਕੀਤੇ ਆ, ਉਹਦਾ ਸਜ਼ਾ ਪੂਰੀ ਕਰ ਚੁੱਕੇ ਆ, ਉਹਨਾਂ ਨੂੰ ਬਾਹਰ ਕੱਢੋ, ਲੋਕਾਂ ਨੂੰ ਵੀ ਸੰਤੁਸ਼ਟੀ ਹੋਵੇ ਵੀ ਠੀਕ ਆ।
ਤੁਹਾਡੇ ਇਨਸਾਫ ਦੀ ਫਿਰ ਅਸਲੀ ਪਰਿਭਾਸ਼ਾ ਕੀ ਹੈ?
ਅਸਲੀ ਪਰਿਭਾਸ਼ਾ ਤੇ ਆ ਬਈ ਜਿਹੜੇ ਦੋਸ਼ੀ ਆ ਉਹਨਾਂ ਤੇ ਕਾਰਵਾਈਆਂ ਹੋਣ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਇੱਕ ਤੁਸੀਂ 22 ਤਰੀਕ ਦਾ ਜ਼ਿਕਰ ਕੀਤਾ ਹੈ।
22 ਤਰੀਕ ਨੂੰ ਤਰੀਕ ਆ ਇਸੇ ਕੋਰਟ ਦੇ ਵਿੱਚ, ਫਰੀਦਕੋਟ ਦੇ ਵਿੱਚ। ਕੀ ਹੁੰਦਾ ਕੀ ਨਹੀਂ ਹੁੰਦਾ, ਜਾਂ ਇਹ ਆਪਣਾ ਉਦੋਂ ਨੂੰ ਜਾਂਚ ਕੰਪਲੀਟ ਕਰਕੇ ਉਹਦੇ 'ਚ ਜੋ ਵੀ ਇਹਨਾਂ ਨੇ ਕਰਨਾ ਚਲਾਨ ਦੇ ਰੂਪ ਦੇ ਵਿੱਚ ਜੋ ਵੀ ਦੇਣਾ ਇਹਨਾਂ ਨੇ, ਇਹ ਉਦੋਂ ਤੱਕ ਕਰਦੇ ਆ ਜਾਂ ਨਹੀਂ ਕਰਦੇ, ਕਿਉਂਕਿ ਅਗਲੀ ਲੜਾਈ ਤਾਂ ਹਜੇ ਫਿਰ ਸ਼ੁਰੂ ਹੋਣੀ ਹੈ, ਤਾਂ ਸਟੈਪ ਬਾਏ ਸਟੈਪ ਆ। ਅਸੀਂ ਤਾਂ ਪਹਿਲਾਂ ਹੀ ਬਹੁਤ ਲੇਟ ਹੋਏ ਬੈਠੇ ਆ। ਕਿਹੜੇ ਟਾਈਮ 'ਚ ਜਾ ਕੇ ਅਦਾਲਤਾਂ ਦੇ ਵਿੱਚੋਂ ਇਨਸਾਫ ਜੇ ਨਿਕਲਦਾ ਹੋਵੇ ਤਾਂ 30 ਸਾਲ ਬਾਅਦ, 35 ਸਾਲ ਬਾਅਦ ਸੱਜਣ ਕੁਮਾਰ ਨੂੰ ਫੜਿਆ ਹੋਵੇ ਦੋਸ਼ੀ ਦੇ ਰੂਪ ਦੇ ਵਿੱਚ ਤੇ 6 ਮਹੀਨਿਆਂ ਵਿੱਚ ਬਰੀ ਕੀਤਾ ਹੋਵੇ, ਇਹ ਇੱਥੋਂ ਦਾ ਕਾਨੂੰਨ ਆ। ਪਰ ਘੱਟੋ ਘੱਟ ਇਹ ਆ ਵੀ ਅਸੀਂ ਉਹਨਾਂ ਦੇ ਨਾਲ ਕੇਸ ਲੜ ਕੇ, ਆਪਣੇ ਵਕੀਲਾਂ ਦੇ ਨਾਲ ਖੜ ਕੇ, ਉਹਨਾਂ ਦੇ ਨਾਲ ਲੜਾਈ ਲੜ ਕੇ ਉਹਨਾਂ ਨੂੰ ਸਜ਼ਾ ਬੰਦ ਕਰਾਉਣ ਤੱਕ ਤਾਂ ਜਾਈਏ। ਹਜੇ ਤਾਂ ਉਹ ਉਹੀ ਦਰਵਾਜ਼ੇ ਨਹੀਂ ਖੁੱਲ੍ਹੇ ਸਾਡੇ ਵਾਸਤੇ।
Behbal Kalan Goli Kand ਮਾਮਲੇ ਵਾਲਾ ਜਿਹੜਾ ਚਲਾਨ ਆ, ਮੰਨ ਲਓ ਜੀ ਪੇਸ਼ ਹੋ ਜਾਂਦਾ, ਉਸ ਤੋਂ ਬਾਅਦ ਸੰਤੁਸ਼ਟ ਹੋ ਫਿਰ?
ਬਿਲਕੁਲ ਫਿਰ ਸੰਤੁਸ਼ਟੀ ਤਾਂ ਉਹਨਾਂ ਨੂੰ ਸਜ਼ਾ ਤੇ ਹੋਣੀ ਆ, ਪਰ ਇੱਥੋਂ ਅਸੀਂ ਵਾਈਂਡ ਅਪ ਕਰ ਸਕਦੇ ਹਾਂ, ਕਿਉਂਕਿ ਜਿਹੜੀ ਸਾਡੀ ਇੱਥੇ ਬੈਠਿਆਂ ਦੀ ਗੱਲ ਜਾਂ ਅਸੀਂ ਇਨਸਾਫ ਦੀ ਗੱਲ ਕਰਦੇ ਹਾਂ ਕਿ ਉਸ ਤੋਂ ਬਾਅਦ ਉਹ ਲੜਾਈ ਹੈ ਜਿਹੜੀ ਇੱਕ ਵੱਖਰੇ ਤਰੀਕੇ ਦੀ ਸ਼ੁਰੂ ਹੋਣੀ ਆ, ਕਿਉਂਕਿ ਕਾਗਜ਼ਾਂ ਦੇ ਵਿੱਚ ਉਹ ਦੋਸ਼ੀ ਬਣੇ ਹੋਣਗੇ, ਉਹਨਾਂ ਨੂੰ ਸਾਬਤ ਕਰਨ ਦੇ ਲਈ ਵਕੀਲਾਂ ਦੀ ਲੜਾਈ ਹੋਣੀ ਆ, ਟੇਬਲ ਦੀ ਲੜਾਈ ਹੋਣੀ ਆ, ਉਹ ਅਸੀਂ ਆਪਦੀ ਉਸ ਤਰੀਕੇ ਦੀ ਲੜਾਂਗੇ।
ਇੱਕ ਤੁਸੀਂ 22 ਤਰੀਕ ਨੂੰ ਕਿਹਾ ਕਿ ਮਰਨ ਵਰਤ ਵੀ ਸ਼ੁਰੂ ਕਰਾਂਗੇ।
ਜੇ ਨਹੀਂ ਕਰਦੇ ਤਾਂ ਫਿਰ ਉਹ ਕਰਾਂਗੇ ਅਸੀਂ, ਜੇ ਨਹੀਂ ਕਰਦੇ ਆ, ਉਹਨੂੰ ਕਿਸੇ ਕਿਨਾਰੇ ਨਹੀਂ ਲਾਉਂਦੇ ਆ, ਤਾਂ ਫਿਰ ਅਸੀਂ ਆਪਣਾ ਉਹ ਪ੍ਰੋਗਰਾਮ ਕਰਾਂਗੇ।
ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ Sukhraj Singh. ਤਾਂ ਦੱਸਿਆ 2 ਸਾਲ ਦੇ ਵਿੱਚ ਕਿੰਨਾ ਕੁ ਇਨਸਾਫ ਮਿਲਿਆ। ਹਲੇ ਇਹਨਾਂ ਦਾ ਇਹੀ ਕਹਿਣਾ ਹੈ ਕਿ ਜੋ ਬਣਦਾ ਇਨਸਾਫ ਹੈ ਸਾਨੂੰ ਨਹੀਂ ਮਿਲਿਆਗਾ। ਜਿੰਨਾ ਚਿਰ ਉਹਨਾਂ ਨੂੰ ਸਜ਼ਾਵਾਂ ਨਹੀਂ ਮਿਲਦੀਆਂ ਅਸਲੀ ਦੋਸ਼ੀਆਂ ਨੂੰ, ਉਨਾ ਟਾਈਮ ਹੈ ਜਿਹੜਾ ਅਸੀਂ ਇਨਸਾਫ ਨਹੀਂ ਮੰਗਦੇ, ਨਾ ਹੀ ਅਸੀਂ ਓਨਾ ਚਿਰ ਇਨਸਾਫ ਮੰਨਾਂਗੇ। ਤਾਂ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ 22 ਤਰੀਕ ਦਾ ਇਹਨਾਂ ਨੇ ਟਾਈਮ ਦਿੱਤਾ, ਕਿਉਂਕਿ 22 ਤਰੀਕ ਨੂੰ ਮਾਨਯੋਗ ਅਦਾਲਤ ਦੇ ਵਿੱਚ ਤਰੀਕ ਹੈ। 22 ਤਰੀਕ ਤੱਕ ਇਹਨਾਂ ਨੇ ਹਜੇ ਵੇਟ ਕਰਨੀ ਹੈ ਤੇ 22 ਤਰੀਕ ਤੋਂ ਬਾਅਦ ਇੱਕ ਇਹਨਾਂ ਨੇ ਐਲਾਨ ਕੀਤਾ, ਜੇਕਰ ਸਾਨੂੰ ਇਨਸਾਫ ਨਹੀਂ ਮਿਲਦਾ ਤਾਂ 22 ਤਰੀਕ ਤੋਂ ਬਾਅਦ ਉਹ ਇਸੇ ਜਗ੍ਹਾ ਤੇ ਮਰਨ ਵਰਤ ਤੇ ਬੈਠਣਗੇ। ਤਾਂ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜੋ ਇਹ ਇਨਸਾਫ ਚਾਹੁੰਦੇ ਹੈ, ਉਹ ਇਨਸਾਫ ਇਹਨਾਂ ਨੂੰ ਮਿਲਦਾ ਜਾਂ ਨਹੀਂ, ਜਾਂ 22 ਤਰੀਕ ਤੋਂ ਬਾਅਦ ਇਹਨਾਂ ਦਾ ਮਰਨ ਵਰਤ ਸ਼ੁਰੂ ਹੁੰਦਾ ਜਾਂ ਪੋਸਟਪੋਨ ਹੁੰਦਾ ਹੈ। ਹਾਲਾਂਕਿ ਇਹਨਾਂ ਨੇ ਕਿਹਾ ਕਿ ਜੇਕਰ ਸਾਡਾ Behbal Kalan Goli Kand ਮਾਮਲੇ ਨੂੰ ਲੈ ਕੇ ਚਲਾਨ ਪੇਸ਼ ਹੁੰਦਾ ਹੈ ਤਾਂ ਇਹ ਧਰਨਾ ਅਸੀਂ ਇੱਥੋਂ ਪੋਸਟਪੋਨ ਕਰ ਸਕਦੇ ਹਾਂ, ਉਠਾ ਸਕਦੇ ਹਾਂ। Gurjeet Singh Ramana, D5 channel Punjabi, Behbal Kalan, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ। ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।